ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਮੈਡਮ ਅਰੁਣਾ ਚੌਧਰੀ ਜਿੰਦਾਬਾਦ! ਮੈਡਮ ਅਰੁਣਾ ਚੌਧਰੀ ਜਿੰਦਾਬਾਦ! ਸ਼੍ਰੀ ਅਸ਼ੋਕ ਚੌਧਰੀ ਜਿੰਦਾਬਾਦ! ਸ਼੍ਰੀ ਅਸ਼ੋਕ ਚੌਧਰੀ ਜਿੰਦਾਬਾਦ! ਜਿੱਤੇਗੀ ਬੀ ਜਿੱਤੇਗੀ ਹੀਰੇ ਦੀ ਵਹੁਟੀ ਜਿੱਤੇਗੀ, ਜਿੱਤੇਗੀ ਬੀ ਜਿੱਤੇਗੀ ਹੀਰੇ ਦੀ ਵਹੁਟੀ ਜਿੱਤੇਗੀ।
ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਜਿੱਥੇ ਸਮੁੱਚੇ ਪੰਜਾਬ ਦੇ ਅੰਦਰ ਸਿਆਸੀ ਮਾਹੌਲ ਪੂਰੀ ਤਰ੍ਹਾਂ ਭਖ ਚੁੱਕਿਆ, ਉੱਥੇ ਹੀ ਜੇਕਰ ਵਿਧਾਨ ਸਭਾ ਹਲਕਾ ਦੀਨਾਨਗਰ ਦੀ ਗੱਲ ਕੀਤੀ ਜਾਵੇ ਤੇ ਵਿਧਾਨ ਸਭਾ ਹਲਕਾ ਦੀਨਾਨਗਰ ਅੰਦਰ ਵੀ ਚਾਰ ਜ਼ੋਨਾਂ ਦੇ ਵਿੱਚ ਜਿੱਥੇ ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਵੱਲੋਂ, ਜਿਹੜੇ ਉਮੀਦਵਾਰਾਂ ਵੱਲੋਂ ਚੋਣ ਮੁਹਿੰਮ ਜਿਹੜੀ ਭਖਾਈ ਹੋਈ ਆ, ਉੱਥੇ ਹੀ ਪਿੰਡ ਪੱਧਰ ਤੇ ਬਲਾਕ ਸੰਮਤੀ ਮੈਂਬਰਾਂ ਵੱਲੋਂ ਵੀ ਪੂਰੀ ਤਰ੍ਹਾਂ ਜਿਹੜਾ ਚੋਣ ਪ੍ਰਚਾਰ ਆ ਉਹ ਕੀਤਾ ਜਾ ਰਿਹਾ। ਸੋ ਜੇਕਰ ਗੱਲ ਕੀਤੀ ਜਾਵੇ ਕਾਂਗਰਸ ਪਾਰਟੀ ਦੀ ਤੇ ਕਾਂਗਰਸ ਪਾਰਟੀ ਵੱਲੋਂ ਜੋ ਆਸ਼ਾ ਰਾਣੀ ਆ, ਉਹਨਾਂ ਨੂੰ ਉਮੀਦਵਾਰ ਜਿਹੜਾ ਵਾ ਐਲਾਨਿਆ ਗਿਆ ਅ, ਤਾਲਪੁਰ ਜ਼ੋਨ ਦੇ ਉੱਪਰੋਂ ਤਾਂ ਕਾਂਗਰਸ ਪਾਰਟੀ ਵੱਲੋਂ। ਸੋ ਤਾਲਪੁਰ ਜ਼ੋਨ ਤੋਂ ਜੋ ਉਮੀਦਵਾਰ ਨੇ, ਉਹਨਾਂ ਦੇ ਪਤੀ ਨੇ ਜੋ ਯੂਥ ਦੇ ਸਰਗਰਮ ਜਿਹੜੇ ਆਗੂ ਰਹੇ ਨੇ, ਲੰਬਾ ਸਮਾਂ ਕਾਂਗਰਸ ਪਾਰਟੀ ਦੇ ਨਾਲ ਸਰਗਰਮ ਭੂਮਿਕਾ ਨਿਭਾ ਰਹੇ ਨੇ। ਆ ਗੱਲਬਾਤ ਕਰ ਲੈਂਦੇ ਆ ਕਿਵੇਂ ਦਾ ਹੰਗਾਰਾ ਮਿਲ ਰਿਹਾ। ਜਿਵੇਂ ਇਸ ਵੇਲੇ ਗਾਜੀਕੋਟ ਦੇ ਵਿੱਚ ਦੇਖ ਰਹੇ ਆ ਕਿ ਅ, ਵੱਡਾ ਇਕੱਠ ਆ, ਵੱਡੇ ਜਿਹੜੇ ਅ, ਸਮਰਥਕ ਨੇ, ਜਿਹੜੇ ਮੇਨ ਜਾਂ ਜਾਂ ਕਹਿ ਸਕਦੇ ਆ ਮਾਸਟਰ ਸੁਭਾਸ਼ ਹੋਣ ਜਾਂ ਸੁਸ਼ੀਲ ਹੋਣ ਜਾਂ ਦਲਬੀਰ ਜੀ ਹੋਣ, ਵੱਖੋ ਵੱਖ ਵੱਡੇ ਚਿਹਰੇ ਨੇ ਜਿਹੜੇ ਲਖਨਪਾਲ ਤੋਂ ਵੀ ਜਿਹੜੇ ਨੇ ਕਾਂਗਰਸੀ ਆਗੂ ਨੇ ਤੇ ਉਹ ਵੀ ਸਾਡੇ ਨਾਲ ਨੇ। ਸੋ ਅ, ਗੱਲਬਾਤ ਕਰ ਲੈਂਦੇ ਆ ਕਿ ਕਿਵੇਂ ਦਾ ਹੰਗਾਰਾ ਮਿਲ ਰਿਹਾ ਤੁਹਾਨੂੰ ਪਿੰਡਾਂ 'ਚੋਂ।
ਦੇਖੋ ਜੀ, ਅੱਜ ਸਵੇਰ ਤੋਂ ਅਸੀਂ ਪਿੰਡ ਤਾਲਪੁਰ ਤੋਂ, ਤਾਲਪੁਰ ਜ਼ੋਨ ਤੋਂ ਸਟਾਰਟ ਕੀਤਾ ਵਾ। ਹਰ ਇੱਕ ਇੱਕ ਪਿੰਡ ਦੇ ਵਿੱਚ ਜਾ ਰਹੇ ਹਾਂ ਤੇ ਬਹੁਤ ਹੀ ਵਧੀਆ ਹੁੰਗਾਰਾ ਮਿਲ ਰਿਹਾ ਵਾ। ਮਤਲਬ ਵਧੀਆ ਸਪੋਰਟ ਲੋਕਾਂ ਦੀ ਮਿਲ ਰਹੀ ਆ ਤੇ ਪੂਰੀ ਮਤਲਬ ਸ਼ਾਨ ਨਾਲ ਜਿੱਤਾਂਗੇ। ਲੋਕਾਂ ਦਾ ਖੂਬ ਪਿਆਰ ਮਿਲਿਆ ਜੀ।
ਦੂਸਰੀ ਵਾਰ ਭਰੋਸਾ ਜਿਹੜਾ ਵਾ ਤੁਹਾਡੇ ਪਰਿਵਾਰ ਤੇ ਚੌਧਰੀ ਪਰਿਵਾਰ ਵੱਲੋਂ ਜਿਹੜਾ ਵਾ ਪਾਰਟੀ ਹਾਈ ਕਮਾਂਡ ਵੱਲੋਂ ਜਿਹੜਾ ਉਹ ਅ, ਰ- ਜਿਤਾਇਆ ਗਿਆ ਵਾ।
ਹਾਂਜੀ।
ਤੇ ਅ, ਵਾਈਸ ਚੇਅਰਮੈਨ ਵੀ ਰਹੇ ਆ, ਪਿਛਲੀ ਵਾਰੀ ਵੀ ਤੁਸੀਂ ਰਹੇ ਹੋ।
ਹਾਂਜੀ।
ਤੇ ਇਸ ਵਾਰ ਕੀ ਲੱਗਦਾ ਕਿ ਜਿਹੜੇ ਇਲਾਕੇ ਦੇ ਕਿਹੜੇ-ਕਿਹੜੇ ਕੰਮ ਸੋਚੇ ਹੋਏ ਨੇ ਕਿ ਜੇਕਰ ਕਾਮਯਾਬੀ ਮਿਲਦੀ ਆ ਤੇ ਉਹ ਕੰਮ ਜਾਂ ਸਰਕਾਰ ਦੇ ਰਾਹੀਂ ਜਾਂ ਆਉਣ ਵਾਲੇ ਸਮੇਂ 'ਚ ਹੋ ਸਕਦੇ ਨੇ?
ਸਭ ਤੋਂ ਪਹਿਲੇ ਤਾਂ ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਾਂਗਾ ਜੀ, ਜਿਨ੍ਹਾਂ ਨੇ ਸਾਨੂੰ ਦੁਬਾਰਾ ਟਿਕਟ ਦੇ ਕੇ ਨਵਾਜਿਆ ਆ। ਪਿਛਲੀ ਵਾਰ ਵੀ ਅਸੀਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਹੇ ਹਾਂ, ਨਾਲ ਵਾਈਸ ਚੇਅਰਮੈਨ ਬਣੇ ਸੀਗੇ। ਉਹਦੇ ਦੌਰਾਨ ਪਿਛਲੇ ਟਰਮ ਦੇ ਵਿੱਚ ਜਦੋਂ ਕਾਂਗਰਸ ਦੀ ਸਰਕਾਰ ਸੀਗੀ, ਮਤਲਬ ਸਾਡੇ ਇਲਾਕੇ ਦੇ ਵਿੱਚ ਕਾਫੀ ਡਿਵੈਲਪਮੈਂਟ ਹੋਈ ਹੈ ਜੀ। ਕਹਿਣ ਦਾ ਮਤਲਬ ਵੀ ਕੋਈ ਵੀ ਸੜਕ ਇੱਦਾਂ ਦੀ ਨਹੀਂ ਰਹਿਣ ਦਿੱਤੀ ਵੀ ਜਿਹੜੀ ਨਾ ਬਣੀ ਹੋਏ ਜੀ।
ਹੁਣ ਦੁਬਾਰਾ ਮੌਕਾ ਦਿੱਤਾ ਹੈ ਜੀ। ਜਿਹੜੀਆਂ ਵੀ ਕੋਈ ਸੜਕਾਂ ਰਹਿ ਗਈਆਂ ਵਾ, ਲਗਭਗ ਬਣੀਆਂ ਪਈਆਂ ਵਾ, ਜੇ ਕੋਈ ਰਹਿੰਦੀ ਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜ਼ਰੂਰ ਬਣਾਵਾਂਗੇ। ਬਾਕੀ ਸਾਡੀ ਜਿਹੜੀ ਮੇਨ ਡਿਮਾਂਡ ਹੋਏਗੀ ਜੀ, ਮੇਰੀ ਵੀ ਕੋਸ਼ਿਸ਼ ਹੋਏਗੀ ਜੀ, ਪੁਰਾਣੇ ਸ਼ਾਲੇ ਤੋਂ ਲੈ ਕੇ ਜਿਹੜੀ dinanagar ਨੂੰ ਪਲੱਸ ਪੰਡੋਰੀ ਮਹੰਤਾ ਨੂੰ ਮਿਲਦੀ ਆ, ਇਹ ਸੜਕ ਘੱਟੋ ਘੱਟ ਚੁਤਾਲੀ ਫੁੱਟ ਬਣਨੀ ਚਾਹੀਦੀ ਆ ਜੀ, ਫੋਰ ਲਾਈਨ ਬਣਨੀ ਚਾਹੀਦੀ ਆ, ਫਿਰ ਇਹ ਇਲਾਕੇ ਸਾਡੀ ਡਿਵੈਲਪਮੈਂਟ ਪੂਰੀ ਹੋਏਗੀ ਜੀ।
ਪਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਤੁਹਾਡੇ ਵਾਂਗ ਜਿਹੜੇ ਨੇ ਦਾਅਵੇ ਕਰ ਰਹੇ ਨੇ ਜਿੱਤ ਦੇ ਕਿ ਸਾਡੀ ਪਾਰਟੀ ਨੇ ਬੜੇ ਕੰਮ ਕੀਤੇ ਨੇ, ਪਰ ਲੰਘੇ ਚਾਰ ਸਾਲ ਦੀ ਗੱਲ ਕੀਤੀ ਜਾਵੇ ਤੇ ਜਿਵੇਂ ਪੁਰਾਣਾ ਸ਼ਾਲਾ ਤੋਂ ਪੰਡੋਰੀ ਰੋਡ ਜਿਹੜਾ ਵਾ ਤੇ ਪੰਡੋਰੀ ਦਰਬਾਰ ਜਿਹੜਾ ਵਾ ਹਿੰਦੂ ਧਰਮ ਦਾ ਜਿਹੜਾ ਵੱਡਾ ਠਾਠ ਹੈਗਾ ਵਾ ਉੱਤਰੀ ਭਾਰਤ ਦੇ ਵਿੱਚ, ਤੇ ਇਹ ਸੜਕਾਂ ਤੱਕ ਨਹੀਂ ਬਣੀਆਂ, ਪਿੰਡਾਂ 'ਚ ਡਿਵੈਲਪਮੈਂਟ ਦਾ ਡੱਕਾ ਨਹੀਂ ਤੋੜਿਆ ਗਿਆ, ਤੇ ਕਿਵੇਂ ਦੇਖਦੇ ਹੋ ਇਹਨੂੰ, ਇਹਦੀ ਸਰਕਾਰ ਦੀ ਕਾਰਗੁਜ਼ਾਰੀ?
ਹਾਂਜੀ, ਇਹ ਦੇਖੋ ਜੀ ਗੁਰਾਇਆ ਜੀ, ਤੁਸੀਂ ਆਪ ਹੀ ਜਵਾਬ ਦਿੱਤਾ, ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ ਜੀ, ਕੋਈ ਇੱਕ ਸੜਕ ਨਹੀਂ ਅਜੇ ਤੱਕ ਬਣੀ ਜੀ।
ਜੀ,
ਸੜਕ ਨਹੀਂ, ਟੋਇਆ ਨਹੀਂ ਪੂਰਿਆ ਗਿਆ।
ਇੱਕ ਟੋਇਆ ਨਹੀਂ ਪੂਰਿਆ, ਲੋਕਾਂ ਕੋਲ ਲੰਘਣਾ ਇੰਨਾ ਬੇਹਾਲ ਆ, ਲੋਕਾਂ ਨੇ ਆਪ ਜੇਸੀਬੀ ਲਾ ਕੇ ਮਾੜੇ ਮੋਟੇ ਟੋਏ ਪੋੜ ਕੇ ਲੋਕਾਂ ਟਰਾਲੀ ਗੰਨੇ ਦੀਆਂ ਵਿਚਾਰੇ ਕੱਢ ਰਹੇ ਆ। ਇੰਨੇ ਬੁਰੇ ਹਾਲਾਤ ਆ ਜੀ, ਤੁਹਾਨੂੰ ਸਾਰਾ ਹੀ ਪਤਾ ਜੀ। ਕੋਈ ਪਿੰਡਾਂ ਦੇ ਵਿੱਚ ਗ੍ਰਾਂਟ ਨਹੀਂ ਅਜੇ ਤੱਕ, ਕੁਛ ਨਹੀਂ, ਕਿਹੜੀ ਕੋਈ ਗ੍ਰਾਂਟ, ਚਾਰ ਸਾਲ ਹੋ ਚਲੇ ਸਰਕਾਰ ਦੇ, ਇੱਕ ਸਾਲ ਰਹਿ ਗਿਆ ਜੀ।
ਜੇ ਸਾਲ ਇੱਕ ਰਹਿ ਗਿਆ ਤਾਂ ਇਹਨਾਂ ਨੇ ਸਾਲ 'ਚ ਵੀ ਕੁਝ ਨਹੀਂ ਕਰਨਾ।
ਜੇ ਚਾਰ ਸਾਲ 'ਚ ਨਹੀਂ ਕੋਈ ਕੀਤਾ ਤਾਂ ਸਾਲ 'ਚ ਕੀ ਕਰ ਲੈਣਗੇ ਜੀ?
ਠੀਕ ਨਹੀਂ ਲੋਕਾਂ ਦੇ ਕਿੰਨੇ।
ਤੇ ਸਾਡੀ ਇਹੋ ਅਪੀਲ ਆ ਜੀ ਵੀ ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਅੱਗੇ ਆਉਣ ਵਾਲੀ ਸਰਕਾਰ ਕਾਂਗਰਸ ਦੀ ਆ ਤੇ ਵੱਧ ਤੋਂ ਵੱਧ ਡਿਵੈਲਪਮੈਂਟ ਕਰਾਂਗੇ, ਉਹ ਬਿਨਾਂ ਪੱਖਪਾਤ ਤੋਂ। ਕੋਈ ਮਤਲਬ ਇਹ ਨਹੀਂ ਹੋਏਗਾ, ਵਿਤਕਰਾ ਨਹੀਂ ਹੋਏਗਾ ਵੀ ਇਹ ਸਰਪੰਚ ਆਊਗਾ ਜਾਂ ਜਾਊਗਾ, ਜਿਹੜੀ ਪਾਰਟੀ ਦਾ ਮਰਜ਼ੀ ਹੋਏ, ਬਿਨਾਂ ਵਿਤਕਰੇ ਤੋਂ ਆਪਾਂ ਉਹਦੀ ਡਿਵੈਲਪਮੈਂਟ ਕਰਾਵਾਂਗੇ ਪਿੰਡਾਂ ਦੀ ਜੀ।
ਚਲੋ ਪੱਖਪਾਤ ਦੀ ਕੀ ਗੱਲ ਕੀਤੀ ਜਾ ਰਹੀ ਹੈ, ਕੋਈ ਵੀ ਪੱਖਪਾਤ ਨਹੀਂ ਜਿਹੜਾ ਉਹ ਹੋਵੇਗਾ। ਮਾਸਟਰ ਸੁਭਾਸ਼ ਜੀ, ਤੁਸੀਂ ਵੀ ਲੰਬੇ ਸਮੇਂ ਤੋਂ ਸਿਆਸਤ ਨਾਲ ਜੁੜੇ ਹੋ, ਤੁਹਾਡੇ ਕੋਲ ਜਵਾਬ ਲੈ ਲੈਂਦੇ ਹਾਂ ਕਿ ਪਝੱਤਰ ਅਠੱਤਰ ਸਾਲ ਹੋ ਗਏ ਆ ਸਰਕਾਰਾਂ ਬਣਦੀਆਂ ਵੀ ਆ, ਲਹਿੰਦੀਆਂ ਵੀ ਆ, ਨਵੀਆਂ ਸਰਕਾਰਾਂ ਵੀ ਹੁੰਦੀ, ਬਦਲਾਅ ਵੀ ਵੇਖ ਲਏ ਲੋਕਾਂ ਨੇ, ਪਰ ਸਰਕਾਰਾਂ ਪਿੰਡਾਂ ਦੀਆਂ ਗਲੀਆਂ ਨਾਲੀਆਂ ਤੇ ਸੜਕਾਂ ਸੜਕੀ ਤੰਤਰ ਦੇ ਚੱਕਰ ਵੀ ਉੱਚੋਂ ਨਹੀਂ ਨਿਕਲ ਸਕੀਆਂ, ਤੇ ਕਈ ਵਾਰੀ ਗੱਲਾਂ ਕਰਦੇ ਨੇ ਦਿੱਗਜ ਆਗੂ ਆਗੂ ਜੀ ਇਹਨਾਂ ਨੂੰ ਕੈਲੀਫੋਰਨੀਆ ਬਣਾ ਦਾਂਗੇ ਪੰਜਾਬ ਨੂੰ। ਇਹ ਇਸ ਇਸੇ ਤਰ੍ਹਾਂ ਹੀ ਰਹੂਗਾ ਹਾਲਾਤ ਜਿਹੜੇ ਨੇ ਪੰਜਾਬ ਦੇ?
ਨਹੀਂ ਜੀ ਨਹੀਂ, ਸਰਕਾਰ ਬਦਲਣ ਦੇ ਅਸੀਂ ਕੰਮ ਕਰਾਂਗੇ, ਡਿਵੈਲਪਮੈਂਟ ਕਰੇਗੀ। ਕਾਂਗਰਸ ਸਰਕਾਰ ਨੇ ਅੱਗੇ ਵੀ ਬਹੁਤ ਡਿਵੈਲਪਮੈਂਟ ਕੀਤੀ ਆ, ਪਿੰਡਾਂ ਦੀਆਂ ਗਲੀਆਂ ਨਾਲੀਆਂ ਵੀ, ਸੜਕਾਂ ਵੀ, ਐਨ ਪੂਰਾ ਜਾਲ ਵਿਛਾ ਦਿੱਤਾ ਅਤੇ ਕੋਈ ਕਮੀ ਨਹੀਂ ਰਹਿਣ ਦਿਆਂਗੇ। ਇਸ ਕਰਕੇ ਆਹ ਜਿਹੜੀ ਸਰਕਾਰ ਆ, ਇਹ ਤੇਰਾ ਤੇ ਬੇੜਾ ਗਰਕ ਕੀਤਾ ਵਾ ਇਹਨਾਂ ਤਿੰਨ ਸਾਲ ਤੋਂ, ਕੋਈ ਕੁਛ ਵੀ ਨਹੀਂ, ਚੌਰ ਚਾਰ ਸਾਲ ਤੋਂ ਕੁਛ ਨਹੀਂ ਕੀਤਾ ਅਤੇ ਨਾ ਇਹਨਾਂ ਦੇ ਲੀਡਰ ਹੀ ਨਹੀਂ ਇੰਨੇ ਜੋਗੇ ਅਸੀਂ ਕੁਝ ਕਰ ਲਈਏ। ਇਸ ਕਰਕੇ ਸਾਨੂੰ ਸਮਾਂ ਦਿੱਤਾ ਜਾਏ ਅਤੇ ਹੀਰਾ ਲਾਲ ਚੰਗੀ ਸ਼ਾਨ ਨਾਲ ਜਿੱਤਣਗੇ, ਮੈਡਮ ਆਸ਼ਾ ਰਾਣੀ ਜੀ, ਅਤੇ ਇਹਨਾਂ ਦਾ ਇਲਾਕੇ 'ਚ ਵੀ ਕਾਫੀ ਪ੍ਰਭਾਵ ਆ ਅਤੇ ਇਸ ਕਰਕੇ ਦੂਜੇ ਕੈਂਡੀਡੇਟ ਤੇ ਕਿਤੇ ਬਰਾਬਰ ਤੇ ਇਹਨਾਂ ਦੇ ਲੱਭਦੇ ਹੀ ਨਹੀਂ ਗੇ।
ਸੋ ਬਿਲਕੁਲ ਜੀ, ਮਾਸਟਰ ਸੁਭਾਸ਼ ਜੀ ਦਾ ਜਾਂ ਵੱਖੋ ਵੱਖ ਆਗੂਆਂ ਦਾ ਕਹਿਣਾ ਕਿ ਇਹਨਾਂ ਦੇ ਮੁਕਾਬਲੇ ਜਿਹੜੇ ਦੂਸਰੇ ਉਮੀਦਵਾਰ ਹੈਗੇ ਨੇ ਉਹਨਾਂ ਦਾ ਸਿਆਸੀ ਕੱਦ ਜਿਹੜਾ ਵਾ ਉਹ ਕਿਤੇ ਵੀ ਹਲਕੇ ਦੇ ਵਿੱਚ ਜਿਹੜਾ ਨਜ਼ਰ ਨਹੀਂ ਆ ਰਿਹਾ। ਸੋ ਜੇਕਰ ਗੱਲ ਕੀਤੀ ਜਾਵੇ ਇਹਨਾਂ ਦੀ ਚੋਣ ਮੁਹਿੰਮ ਨੂੰ ਵੱਡਾ ਹੰਗਾਰਾ ਜਿਹੜਾ ਮਿਲਦਾ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਗਾਜੀਕੋਟ ਦੇ ਵਿੱਚ ਜਿਹੜਾ ਵਿਹੜਾ ਵਾ, ਇੰਨਾ ਵੱਡਾ ਵਿਹੜਾ ਸਾਰਾ ਵਰਕਰਾਂ ਦੇ ਨਾਲ, ਸਮਰਥਕਾਂ ਦੇ ਨਾਲ, ਸਪੋਰਟਰਾਂ ਦੇ ਨਾਲ ਜਿਹੜਾ ਵਾ ਭਰਿਆ ਹੋਇਆ ਵਾ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਪਰ ਵੱਡੀਆਂ ਉਮੀਦਾਂ ਸਨ ਲੋਕਾਂ ਨੂੰ। ਸੋ ਜਿੱਥੇ ਕਾਂਗਰਸੀ ਜਿਹੜੇ ਵਰਕਰ ਨੇ, ਸਮਰਥਕ ਨੇ, ਉਹ ਸਵਾਲ ਉਠਾਉਂਦੇ ਨਜ਼ਰ ਆ ਰਹੇ ਨੇ, ਉੱਥੇ ਹੀ ਲੋਕਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਜੇਕਰ ਪਿੰਡਾਂ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਤਸਵੀਰਾਂ ਜਿਹੜੀਆਂ ਨੇ ਵਿਕਾਸ ਦੀਆਂ ਬੋਲਦੀਆਂ ਨੇ, ਬੁਰੇ ਹਾਲ ਨੇ, ਬਾਂਕੇ ਦਿਹਾੜੇ ਨੇ। ਸੋ ਇਹ ਵਾਅਦੇ ਦਾਅਵੇ ਨੇ ਜਿਹੜੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਪੂਰੀਆਂ ਕਰਦੀਆਂ ਜਾਂ ਨਹੀਂ ਕਰਦੀਆਂ, ਇਹ ਸਮੇਂ ਦੀ ਗਰਭ 'ਚ ਆ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।